ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਜਦੋਂ ਚੈਨਲ ਸ਼ੁਰੂ ਕੀਤਾ ਸੀ ਨਾ, ਤੇ ਉਦੋਂ ਲੋਕਾਂ ਨੇ ਬਹੁਤ ਮਜ਼ਾਕ ਉਡਾਇਆ। ਹੁਣ ਵੀ ਲੋਕ ਮੱਚਦੇ ਸੜਦੇ ਹੀ ਆ। ਤੇ ਆ ਜਾਂਦਾ ਯੂਟਿਊਬਰ, ਉਹ ਆ ਜਾਂਦਾ ਯੂਟਿਊਬਰ। ਯਾਰ ਕੋਈ ਵੀ ਆ ਬਾਈ, ਅਗਲਾ ਆਪਦਾ ਆਪਦਾ ਨਾ ਕੰਮ ਕਰਦਾ ਵਾ, ਕੋਈ ਵੀ ਆ। ਕੰਮ ਕਾਹਦੇ ਲਈ ਕਰਦਾ? ਰੋਟੀ ਲਈ, ਢਿੱਡ ਲਈ ਆਪਦੇ, ਠੀਕ ਆ। ਆਪਾਂ ਬਈ ਅੱਜ ਤਾਈਂ ਕਿਸੇ ਨੂੰ ਮਾੜੀ ਚੰਗੀ ਨਹੀਂ ਕਹੀ, ਕੋਈ ਕੁਛ ਕਰਦਾ ਵਾ। ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੋਈ ਵੀ ਕੰਮ ਮਾੜਾ ਨਹੀਂ ਹੁੰਦਾ। ਬਸ ਬੰਦੇ ਦੀ ਸੋਚ ਹੀ ਮਾੜੀ ਹੁੰਦੀ ਹੈ ਬਈ। ਬਈ ਕਿਤੇ ਕਿਤੇ ਨਾ ਦਿਲ ਟੁੱਟ ਜਾਂਦਾ ਸੀਗਾ ਵੀ ਯਾਰ ਲੋਕੀ ਕੀ ਕਹੀ ਜਾਂਦੇ ਆ। ਤੇ ਪਰ ਮੈਂ ਫੇਰ ਵੀ ਕਹਿਣਾ ਵੀ ਯਾਰ ਹਿੰਮਤ ਨਹੀਂ ਹਾਰਨੀ, ਕੋਈ ਗੱਲ ਨਹੀਂ। ਲੋਕਾਂ ਦਾ ਤੇ ਬਈ ਹਿੰਮਤ ਨਹੀਂ ਹਾਰੀ। ਮੈਂ ਕਿਹਾ ਕੋਈ ਗੱਲ ਨਹੀਂ, ਜਿਹਨੇ ਕੁਛ ਵੀ ਕਹਿਣਾ ਕਹੀ ਜਾਵੇ ਯਾਰ। ਕਿਸੇ ਨੇ ਬਈ ਆਪਾਂ ਨੂੰ ਘਰੇ ਆ ਕੇ ਥੋੜ੍ਹਾ ਕਿਸੇ ਨੇ ਪੈਸੇ ਦੇ ਜਾਣੇ ਜਾਂ ਘਰੇ ਸੌਦਾ ਸੁੱਟ ਜਾਣਾ। ਸਹੀ ਗੱਲ ਹੈ ਕਿ ਨਹੀਂ? ਜੇ ਆਪਦਾ ਕੋਈ ਵੀ ਕੰਮ ਧੰਦਾ ਕਰਦਾ ਵਾ, ਠੀਕ ਆ, ਉਹਨੂੰ ਕਰ ਲੈਣ ਦਿਆ ਕਰੋ ਯਾਰ। ਲੱਤਾਂ ਨਾ ਖਿੱਚਿਆ ਕਰੋ ਕਿਸੇ ਦੀਆਂ, ਠੀਕ ਹੈ। ਆਪਣੀ ਸ਼ੁਰੂ ਤੋਂ ਹੀ ਆਦਤ ਰਹੀ ਆ ਬਈ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹੀ ਅੱਜ ਤਾਈਂ ਆਪਾਂ। ਅਗਲਾ ਲੱਖ ਵਾਰੀ ਪਿੱਠ ਪਿੱਛੇ ਵੀ ਕਹਿੰਦਾ ਹੋਊਗਾ, ਕਹੀ ਜਾਂਦੇ, ਪਰ ਪਿੱਠ ਪਿੱਛੇ ਵੀ ਨਹੀਂ ਕਿਸੇ ਨੂੰ ਅੱਜ ਤਾਈਂ ਮਾੜਾ ਕਿਹਾ, ਨਾ ਪਰਮਾਤਮਾ ਇਹੋ ਜਿਹਾ ਕੁਛ ਕਰਾਵੇ ਯਾਰ। ਜਦੋਂ ਕੋਈ ਵੀ ਕੋਈ ਚੀਜ਼ ਲੈਂਦਾ ਖੁਸ਼ੀ ਹੁੰਦੀ ਹੈ ਯਾਰ, ਵੀ ਅਗਲੇ ਨੇ ਆਪਦੀ ਮਿਹਨਤ ਨਾਲ ਲਈ ਆ, ਹੈ ਨਾ। ਤੇ ਮੱਚਣਾ ਸੜਨਾ ਕਾਹਨੂੰ ਯਾਰ। ਭਰਾਵਾ, ਜਦੋਂ ਕੋਈ ਵੀ ਕੋਈ ਕੰਮ ਕਰਦਾ ਹੁੰਦਾ ਨਾ, ਉਹਨੂੰ ਸਪੋਰਟ ਕਰੀਦਾ ਹੁੰਦੀ, ਉਹਦੀਆਂ ਲੱਤਾਂ ਨਹੀਂ ਖਿੱਚੀਦੀਆਂ ਹੁੰਦੀਆਂ, ਅਗਲੇ ਦੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ, ਠੀਕ ਆ। ਚੱਲ ਕੋਈ ਨਾ, ਚੈਨਲ ਹੌਲੀ ਹੌਲੀ ਚੱਲ ਪਊਗਾ। ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ ਵਾ।
ਪਰ ਇੱਕ ਗੱਲ ਆ ਬਈ, ਜਿਹਦੇ ਕੋਲ ਪੈਸਾ ਨਾ, ਬੁਲਾਉਂਦਾ ਵੀ ਅਗਲਾ ਉਹਨੂੰ ਹੀ ਆ, ਜਾਂ ਦੂਜੇ ਬੰਦੇ ਨੂੰ ਕੋਈ ਫੋਨ ਵੀ ਨਹੀਂ ਲਾਉਂਦਾ। ਇਹ ਗੱਲ ਵਾਕਿਆ ਹੀ ਸੱਚੀ ਆ। ਸੁਣਦੇ ਹੁੰਦੇ ਸੀਗੇ, ਪਰ ਕਹਿਣਾ ਯਾਰ ਵੀ ਸੁਣਦੇ ਵੀ ਫੋਨ 'ਚ ਹੀ ਹੁੰਦੇ ਸੀ, ਵੀਡੀਓ 'ਚ ਹੀ, ਅਤੇ ਅਸੀਂ ਕਹਿਣਾ ਯਾਰ ਖਾਣੀ ਅਗਲਾ ਐਵੇਂ ਕਰੀ ਜਾਂਦਾ। ਅਤੇ ਜਦੋਂ ਬੰਦੇ ਨਾਲ ਆਪ ਨਾਲ ਬੀਤਦੀ ਹੈ ਨਾ, ਉਦੋਂ ਹੀ ਬੰਦੇ ਨੂੰ ਪਤਾ ਹੁੰਦਾ ਵੀ ਇਹ ਸਹੀ ਗੱਲਾਂ। ਚੱਲ ਕੋਈ ਨਾ ਯਾਰ, ਜਿੰਨੇ ਤੱਕ ਭਰਾ ਮੇਰੇ ਭੈਣ ਭਰਾਵਾਂ ਦੀ ਸਪੋਰਟ ਆ, ਤੁਸੀਂ ਜਿੰਨੇ ਤੱਕ ਹੈਗੇ ਆ, ਉਨੇ ਤੱਕ ਕਿਰਪਾ ਮਹਾਰਾਜ ਦੀ। ਤੁਸੀਂ ਚੈਨਲ ਚਲਾਉਣਾ ਬਈ, ਤੁਹਾਡੇ ਮੂਹਰੇ ਰਿਕੁਐਸਟ ਹੀ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਯਾਰ।